ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆ ਕੱਲ੍ਹ ਕੋਈ ਨਾ ਦੇਗ ਦੀ ਵਾਰੀ ਵਾਲਾ ਸਮਾਨ ਦੇ ਕੇ ਗਿਆ, ਵਿੱਚ ਇਹ ਨਹੀਂ ਪਤਾ ਵੀ ਸਲਫਾਸ ਦੀਆਂ ਗੋਲੀਆਂ ਪਾ ਕੇ ਦੇ ਕੇ ਗਿਆ, ਜਾਣ ਕੇ ਦੇ ਕੇ ਗਿਆ, ਕਿਵੇਂ ਦੇ ਕੇ ਗਿਆ। ਇਹਦੇ ਵਿੱਚੋਂ ਆਹ ਗੋਲੀਆਂ ਨਿਕਲ ਗਈਆਂ। ਤੇ ਜੇ ਇਹ ਕੁਦਰਤੀ ਕਿਤੇ ਹਨੇਰਾ ਹੁੰਦਾ, ਲਾਈਟ ਬੰਦ ਹੁੰਦੀ ਤੇ ਦੇਗ ਬਣ ਜਾਂਦੀ, ਉਹ ਤਾਂ ਸਾਡੇ ਸੇਵਾਦਾਰਾਂ ਨੇ ਤੜਕੇ ਵੇਖ ਲਿਆ ਵੀ ਆਹ ਗੋਲੀਆਂ ਪਾ ਕੇ ਕੋਈ ਦੇ ਕੇ ਗਿਆ। ਇਹ ਨਹੀਂ ਪਤਾ ਵੀ ਕੋਈ ਜ਼ਹਿਰ ਦੀਆਂ ਕਿ ਕਾਹਦੀਆਂ, ਇਹ ਸਲਫਾਸ ਆ ਕਿ ਹੋਰ ਕੋਈ ਟਾਈਪ ਆ। ਵੀ ਇਦਾਂ ਦੀ ਹਰਕਤ ਜੇ ਸਾਡੇ ਨਾਲ ਕਿਸੇ ਨੇ ਕਰਨੀ ਹੈ ਤੇ ਬਹੁਤ ਮਾੜੀ ਗੱਲ ਆ। ਵੇਖੋ ਕਿੰਨੀ ਸੰਗਤ ਸੀ, ਪਤਾ ਨਹੀਂ ਕਿਹੜੇ ਕਿਹੜੇ ਨੇ ਖਾਣੀ, 100-150 ਬੰਦੇ ਨੇ ਖਾਣੀ ਸੀਗੀ। ਇਹਦੇ 'ਚ ਬਦਨਾਮੀ ਸਾਡੀ ਕਮੇਟੀ ਦੀ ਹੋਣੀ ਸੀਗੀ, ਜਿਹਨਾਂ ਨੇ ਕਹਿਣਾ ਤੁਹਾਡੀਆਂ ਅੱਖਾਂ ਮੀਚੀਆਂ। ਤੇ ਵੀ ਇਦਾਂ ਦਾ ਕੰਮ ਨਾ ਕੀਤਾ ਜਾਵੇ, ਹੱਥ ਜੋੜ ਕੇ ਬੇਨਤੀ ਹੈ ਸੰਗਤ ਨੂੰ। ਤੇ ਵੀ ਇਹ ਅਸੀਂ ਪੋਣ ਛਾਣ ਵੀ ਕਰਾਂਗੇ, ਕੈਮਰੇ ਵੀ ਦੇਖਾਂਗੇ ਵੀ ਕੱਲ੍ਹ ਕਿਹੜਾ ਘਰ ਪਰਿਵਾਰ ਦੇ ਕੇ ਗਿਆ ਹੈ, ਵੀ ਇਹਨੇ ਕਿਉਂ ਸ਼ਰਾਰਤ ਕੀਤੀ ਇਦਾਂ ਦੀ, ਤੇ ਕਿੱਡਾ ਵੱਡਾ ਪਾਪ ਸੀਗਾ। ਜੇ ਸਾਡੇ ਨਾਲ ਕਿਸੇ ਦੀ ਦੁਸ਼ਮਣੀ ਹੈ ਨਾ, ਤੇ ਹੱਥ ਜੋੜ ਕੇ ਅਸੀਂ ਕਮੇਟੀ ਛੱਡਣ ਨੂੰ ਤਿਆਰ ਆ, ਪਰ ਇਹੋ ਜਿਹਾ ਕੰਮ ਨਾ ਕੋਈ ਕਰੇ, ਕਿਉਂਕਿ ਇਹਦੇ ਨਾਲ ਸਾਡੀ ਪਾਪਾ ਜੀ ਦੀ 35 ਸਾਲਾਂ ਦੀ ਮੇਰੀ ਵੀ ਮਿਹਨਤ ਪੱਲੇ ਨਹੀਂ ਪੈਣੀ ਤੇ ਉਹਨੂੰ ਮੈਂ ਖੇਹ ਕਰੂੰਗਾ। ਜੇ ਕਿਸੇ ਦਾ ਮੇਰੇ ਨਾਲ ਕਿਸੇ ਦਾ ਕੋਈ ਦੁਸ਼ਮਣੀ ਆ ਜਾਂ ਕੋਈ ਲਾਗ ਡਾਟ ਆ, ਇਦਾਂ ਨਾ ਕੱਢੋ। ਮੈਨੂੰ ਸਿੱਧਾ ਕਹਿ ਦਿਓ ਵੀ ਤੂੰ ਗੁਰੂ ਘਰ ਦੇ ਬਾਹਰ ਹੋ ਜਾ, ਮੈਂ ਹੱਥ ਬੰਨ੍ਹ ਕੇ ਬਾਹਰ ਹੋ ਜਾਊਂਗਾ, ਪਰ ਇਦਾਂ ਦੇ ਕੰਮ ਨਾ ਕਰੋ। ਇਹ ਬਹੁਤ ਮਾੜੀ ਹਰਕਤ ਆ। ਵੇਖੋ, ਇਹ ਜੇ ਬੰਦਿਆਂ ਨੂੰ ਕੋਈ ਨਾ ਕੋਈ ਜ਼ਹਿਰ ਹੋ ਜਾਂਦੀ, ਕੋਈ ਬੰਦੇ ਬਿਮਾਰ ਹੋ ਜਾਂਦੇ, ਮਰ ਜਾਂਦੇ, ਤੇ ਬਦਨਾਮੀ ਗੁਰੂ ਸਾਹਿਬ ਦੀ, ਗੁਰੂ ਘਰ ਦੀ ਵੀ ਹੋਣੀ ਸੀਗੀ, ਪਿੰਡ ਦੇ, ਸਾਰੇ ਪਿੰਡ ਦੀ ਹੋਣੀ ਸੀ। ਅਗਲੇ ਨੇ ਕਹਿਣਾ ਸਕੂਲ gurudwara ਸਾਹਿਬ ਆਹ ਹੋਇਆ। ਇਦਾਂ ਦੀ ਹਰਕਤ ਕਰਨ ਤੋਂ ਬਾਜ਼ ਆ ਜਾਓ। ਤੇ ਇਹ ਅਸੀਂ ਨੰਗਾ ਕਰਾਂਗੇ ਬੰਦਾ ਵੀ ਕਿਹੜੇ ਬੰਦੇ ਨੇ ਹਰਕਤ ਕੀਤੀ ਹੈ। ਪੰਚਾਇਤ ਦੇ ਵਿੱਚ ਸੱਦਾਂਗੇ, ਬੰਦਿਆਂ ਦੇ ਵਿੱਚ ਸੱਦਾਂਗੇ। ਤੇ ਇਦਾਂ ਦੀ ਕੋਈ ਵੀ ਸ਼ਰਾਰਤ ਅੱਗੇ ਤੋਂ ਬਾਅਦ ਅਸੀਂ ਮਤਲਬ ਜਿਹੜਾ ਦੇਗ ਦਾ ਰਾਸ਼ਨ ਲੈਣਾ ਉਹ ਵੀ ਬੰਦ ਕਰ ਦੇਣਾ। ਬੇਸ਼ੱਕ ਕਿਸੇ ਨੇ ਵਾਰੀ ਕਟਾਉਣੀ, ਵਾਰੀ ਕਟਾ ਜੇ, ਸਾਨੂੰ ਉਸ ਚੀਜ਼ ਤੇ ਕੋਈ ਇਤਰਾਜ਼ ਨਹੀਂ। ਅਸੀਂ ਆਪਦਾ ਰਾਸ਼ਨ ਸਾਰਾ ਇੱਥੋਂ ਹੀ ਤਿਆਰ ਕਰਾਂਗੇ। ਅੱਜ ਤੋਂ ਬਾਅਦ ਨਾ ਤਾਂ ਅਸੀਂ ਕਿਸੇ ਦਾ ਰਾਸ਼ਨ ਲੈਣਾ ਤੇ ਨਾ ਇਦਾਂ ਦਾ ਕਰਨਾ। ਪਰ ਇਹ ਜਿਹਦਾ ਵੀ ਹੈਗਾ, ਇਹ ਅਸੀਂ ਪੋਣ ਛਾਣ ਕਰਾਂਗੇ, ਦਵਾਈ ਵੀ ਟੈਸਟ ਕਰਾਵਾਂਗੇ ਕਿਹੜੀ ਚੀਜ਼ ਆ, ਕੀ ਪਾਈ ਹੈ। ਵਾਹਿਗੁਰੂ ਖਾਲਸਾ, ਵਾਹਿਗੁਰੂ ਫਤਿਹ।